ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਦੇ ਹਾਂ ਮਹਾਮੰਤਰ ਬਾਰੇ। ਸੋ ਜਿੰਨੇ ਵੀ ਧਰਤੀ ਤੇ ਪੀਰ, ਪੈਗੰਬਰ, ਦੇਵੀ ਦੇਵਤੇ, ਪੀਰ ਫਕੀਰ ਪੈਦਾ ਹੋਏ ਨੇ, ਸਾਰਿਆਂ ਦਾ ਇੱਕ ਆਪੋ ਆਪਣਾ ਮੰਤਰ ਹੈ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਆਪਣੇ ਉੱਤੇ ਬੜੀ ਕਿਰਪਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਮਹਾਮੰਤਰ ਬਖਸ਼ਿਆ ਇੱਕ, ਨਮੋ ਮੰਤਰ ਮੰਤਰੰ, ਨਮੋ ਯੰਤਰ ਯੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖ ਧਰਮ ਤੇ ਬਹੁਤ ਹੀ ਜ਼ਿਆਦਾ ਕਿਰਪਾ ਹੈ। ਬਈ ਜੇ ਸਾਰੇ ਧਰਮਾਂ 'ਚ ਮਹਾਮੰਤਰ ਨੇ, ਤੇ ਫਿਰ ਸਿੱਖਾਂ ਨੂੰ ਵੀ ਮਹਾਮੰਤਰ ਦਿੱਤਾ ਇੱਕ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਤੇ ਉਹ ਮਹਾਮੰਤਰ ਕਿਹੜਾ ਹੈ ਤੇ ਉਹ ਮਹਾਮੰਤਰ ਜਪੇ ਦੇ ਨਾਲ ਕਿਹਦੀ ਸ਼ਕਤੀ ਪੈਦਾ ਹੁੰਦੀ ਹੈ ਤੇ ਉਹ ਗੁਰੂ ਦੀ ਕਿਰਪਾ ਹੁੰਦੀ ਆ, ਉਹ ਸਾਰਿਆਂ ਨਾਲੋਂ ਵੱਡਾ ਮਹਾਮੰਤਰ ਹੈ, ਸ਼੍ਰੇਸ਼ਟ ਮੰਤਰ, ਉੱਤਮ ਮੰਤਰ, ਸਤਿਨਾਮ ਵਾਹਿਗੁਰੂ ਦਾ ਮੰਤਰ। ਉਹ ਮੰਤਰ ਹੈ ਸੰਗਤ ਜੀ, ਸੁਣਤ ਜਪਤ ਹਰ ਨਾਮ ਜਸ ਤਾ ਕੀ ਦੂਰ ਬਲਾਈ, ਮਹਾ ਮੰਤਰ ਨਾਨਕ ਕਥੈ ਹਰ ਕੇ ਗੁਣ ਗਾਈ। ਸੋ ਸਾਧ ਸੰਗਤ ਜੀ, ਉਹ ਆਹ ਮਹਾ ਮੰਤਰ ਹੈ ਜੋ ਆਪਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਖਸ਼ਿਆ। ਇਸ ਮਹਾ ਮੰਤਰ ਦੇ ਜਪੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੱਥ ਸਿਰ ਤੇ ਟਿਕ ਜਾਂਦਾ ਬੰਦੇ ਦੇ। ਪੀਰ ਫਕੀਰ, ਦੇਵੀ ਦੇਵਤੇ, ਭੂਤ ਪ੍ਰੇਤ ਲਵੇ ਨੀ ਲੱਗਦੇ ਆਹ ਸ਼ਬਦ ਦੇ ਜਾਪ ਕਰੇ ਨਾਲ। ਸੋ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।